ਮੈਂ ਸੰਜੀਵ ਕੁਮਾਰ ਭਾਟੀਆ, ਗੁਰੂ ਲਾਲ ਜਨਰਲ ਸਟੋਰ ਦਾ ਓਨਰ। ਕੁਝ ਦਿਨ ਪਹਿਲੇ, 2 ਦਿਨ ਪਹਿਲੇ ਮੇਰੀ ਦੁਕਾਨ ਤੇ ਭਈਆ ਸੋ ਰਿਹਾ ਸੀ, ਉਹਨੂੰ ਚਿੱਠੀ ਕੋਈ ਦੇ ਗਿਆ। ਉਹਦੇ ਵਿੱਚ ਲਿਖਿਆ ਹੈ, ਜੇ ਆਪਣੀ ਅਤੇ ਆਪਣੇ ਪਰਿਵਾਰ ਦੀ ਜਾਨ ਬਚਾਉਣਾ ਚਾਹੁੰਦਾ ਹੈ, ਕਾਦੀਆਂ ਛੱਡ ਕੇ ਚਲਾ ਜਾ, ਗੱਲ ਮਜ਼ਾਕ 'ਚ ਨਾ ਲਈਂ। ਥੱਲੇ ਕਿਸੇ ਦਾ ਨਾਂ ਲਿਖਿਆ ਹੈ। ਠੀਕ ਹੈ, ਮੈਂ ਪੁਲਿਸ ਨੂੰ ਇਹ ਚਿੱਠੀ ਦਿਖਾਈ ਤੇ ਪੁਲਿਸ ਨੇ ਅੱਗੋਂ ਕਾਰਵਾਈ ਕਰਨੀ ਸ਼ੁਰੂ ਕਰ ਦਿੱਤੀ। ਕੋਈ ਸੀਆਈਏ ਸਟਾਫ ਦੇ ਬੰਦੇ ਆਏ, ਉਹਨਾਂ ਨੇ ਬੰਦੇ ਨੂੰ ਕੈਚਅਪ ਕੀਤਾ ਹੈ। ਮੈਨੂੰ ਨਹੀਂ ਪਤਾ ਕਿਹੜਾ ਬੰਦਾ ਹੈ। ਜਿਹੜੇ ਬੰਦੇ ਨੇ ਇਹ ਕੰਮ ਕੀਤਾ ਹੈਗਾ, ਜਿਹਨੇ ਚਿੱਠੀ ਭੇਜੀ ਸ਼ਰਾਰਤੀ ਬੰਦੇ ਨੇ, ਉਹਨੂੰ ਸਜ਼ਾ ਮਿਲਣੀ ਚਾਹੀਦੀ ਹੈ। ਪ੍ਰਸ਼ਾਸਨ ਨੂੰ ਇਹ ਮੇਰੇ ਅੱਗੇ ਬੇਨਤੀ ਹੈ ਕਿ ਜਿਹੜਾ ਇਹ ਕੰਮ ਕੀਤਾ ਹੈ, ਉਹਨੂੰ ਸਜ਼ਾ ਮਿਲੇ। ਬਾਜ਼ਾਰ ਵਾਲਿਆਂ ਨੂੰ ਵੀ ਪਤਾ ਲੱਗੇ ਕਿ ਇੱਕ ਦੂਜੇ ਨੂੰ ਬਾਜ਼ਾਰ 'ਚ ਇਹ ਇੱਕ ਦੂਜੇ ਨੂੰ ਚਿੱਠੀ ਨਾ ਦੇ ਕੇ ਜਾਣ।
ਇੰਨੀ ਧਮਕੀ ਭਰੇ ਸਾਨੂੰ ਜਿਹੜੇ ਲੈਟਰ ਮਿਲਦੇ ਪਏ, ਇਹ ਬਹੁਤ ਗਲਤ ਨੇ।
ਹਾਂ, ਗਲਤ ਨੇ।
ਅਸੀਂ ਅੱਗੇ ਬੜੇ ਡਰੇ ਹੋਏ ਸੀਗੇ ਹਲੇ।
ਕੁਝ ਮਹੀਨੇ ਪਹਿਲੇ ਮੇਰੀ ਕਿਸੇ ਬਿਲਡਿੰਗ ਦੇ ਅੱਗ ਵੀ ਕਿਸੇ ਨੇ ਲਗਾਈ ਸੀ। ਹੁਣ ਪ੍ਰਸ਼ਾਸਨ ਨੂੰ ਇਹ ਹੈ ਕਿ ਮੈਨੂੰ ਉਹ ਵੀ ਇਨਸਾਫ ਦਵਾਇਆ ਜਾਏ।
ਸਾਡਾ ਪਿਛਲਾ ਵੀ ਇਨਸਾਫ ਤੇ ਹੁਣ ਵਾਲਾ ਇਨਸਾਫ ਤਾਂ ਬਹੁਤ ਜ਼ਰੂਰੀ ਹੈਗਾ। ਦੋਨੋਂ ਇਨਸਾਫ ਸਾਡੇ ਲਈ ਬਹੁਤ ਜ਼ਰੂਰੀ ਹੈ। ਬਹੁਤ ਅਸੀਂ ਡਰ ਕੇ ਅੱਗੇ ਹੀ ਕੰਮ ਕਰਦੇ ਪਏ ਹਾਂ। ਹਾਲਾਤ ਅੱਗੇ ਹੀ ਸਾਡੇ ਬਹੁਤ ਔਖੇ ਹੋਏ ਹੋਏ ਆ।